ਕਹਿੰਦੇ ਆਜ਼ਾਦੀ ਆ, ਜਸ਼ਨ ਮਨਾਉਣੇ ਆ। ਕਾਹਦੀ ਆਜ਼ਾਦੀ ਆ ਭਾਈ? ਉਜਾੜਾ ਹੋਇਆ ਸੀ ਦੇਸ਼ ਦਾ, ਇੱਕ ਦੇਸ਼ ਦੇ ਦੋ ਟੁਕੜੇ ਹੋਏ ਸੀ ਤੇ ਸਾਡਾ ਪੰਜਾਬ ਵੰਡਿਆ ਗਿਆ। ਇੱਕ ਸਾਡਾ ਲਹਿੰਦੇ ਪੰਜਾਬ 'ਚ ਰਹਿ ਗਿਆ ਤੇ ਇੱਕ ਚੜ੍ਹਦੇ 'ਚ। ਕੋਈ ਆਜ਼ਾਦੀ ਨਹੀਂ, ਉਜਾੜੇ ਦਾ ਦਿਨ ਆ ਉਹ ਸਾਡੇ ਲਈ ਜਿਹੜੇ ਉੱਜੜ ਕੇ ਆਏ। ਇੰਨਾ ਕਤਲੋ ਕਾਤ ਹੋਇਆ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਸਾਰੇ ਘਰ-ਬਾਰ ਛੱਡ ਕੇ ਆਉਣੇ ਪਏ, ਭਰੇ ਭਰਾਏ ਘਰ ਛੱਡ ਕੇ ਆਉਣੇ ਪਏ, ਭੈਣਾਂ ਤੋਂ ਭਾਈ ਵਿਛੜ ਗਏ, ਪੁੱਤਾਂ ਤੋਂ ਪਿਓ ਵਿਛੜੇ ਤੇ ਲਾਸ਼ਾਂ ਦੇ ਉੱਤੋਂ ਲੰਘ ਕੇ ਮਸਾਂ ਆਪਣੀਆਂ ਜਾਨਾਂ ਬਚਾਈਆਂ। ਸਾਡੇ ਲਈ ਕੋਈ ਆਜ਼ਾਦੀ ਦਾ ਦਿਨ ਨਹੀਂ। ਉਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਉੱਜੜ ਕੇ ਆਏ ਸੀ, ਉਹਨਾਂ ਨਾਲ ਗੱਲ ਕਰੋ ਜਿਹੜੇ ਉੱਜੜ ਕੇ ਆਏ ਸੀ, ਉਹ ਦੱਸਣਗੇ ਆਜ਼ਾਦੀ ਦਾ ਦਿਨ ਸੀ ਕਿ ਉਜਾੜੇ ਦਾ। ਇਹ ਉਜਾੜੇ ਦਾ ਦਿਨ ਆ ਭਾਈ ਉਹਨਾਂ ਲਈ ਜਿਹੜੇ ਪੰਦਰਾਂ ਅਗਸਤ ਨੂੰ ਉੱਜੜ ਕੇ ਆਏ ਸੀ। ਉਹਨਾਂ ਲਈ ਇਹ ਰੋਣ ਦਾ ਦਿਨ ਆ, ਯਾਦ ਕਰਨ ਦਾ ਦਿਨ ਆ ਜਿਹੜੇ ਉਹਨਾਂ ਤੋਂ ਵਿਛੜੇ ਸੀ। ਦੋ ਭਾਈ ਆਪਸ ਵਿੱਚ ਵੰਡੇ ਗਏ, ਭਾਈ ਭਾਈ ਦੋ ਫਾੜ ਹੋ ਗਏ। ਕਹਿੰਦੇ।